ਨਮਸਕਾਰ ਦੋਸਤੋ, ਮੈਂ ਅਨਿਲ ਨਰੂਲਾ ਜੀਰਾ ਬੁਲੇਟਿਨ ਤੋਂ ਹਾਜ਼ਰ ਹੋਇਆ ਹਾਂ ਜੀਰਾ ਸ਼ਹਿਰ ਦਾ ਫੇਰ ਇੱਕ ਪ੍ਰਮੁੱਖ ਭਖਦਾ ਮੁੱਦਾ ਲੈ ਕੇ। ਦੋਸਤੋ, ਸੇਮ ਨਾਲੇ ਦੀ ਨਿਕਾਸੀ ਲਈ ਨਗਰ ਕੌਂਸਲ ਜੀਰਾ ਨੇ ਮੰਗੇ 27 ਲੱਖ ਰੁਪਈਆ। ਇਸ ਨੂੰ ਖੋਲ੍ਹਣ ਲਈ, ਇਸ ਦੀ ਨਿਕਾਸੀ ਲਈ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਤੋਂ ਮੰਗੇ। ਦੋਸਤੋ, ਜੀਰਾ ਸ਼ਹਿਰ ਦੀ ਲਾਈਫ ਲਾਈਨ ਕਹਾਈ ਜਾਣ ਵਾਲੀ ਸੇਮ ਨਾਲਾ, ਜੋ ਕਿ ਸਾਡੇ ਸਿਆਸੀ ਨੇਤਾਵਾਂ ਦੇ ਹੱਥੋਂ ਖੁਦ ਸ਼ਿਕਾਰ ਹੋਇਆ ਹੈ ਤੇ ਜਿਸ ਦੇ ਸਿਆਸੀ ਨੇਤਾ ਦੁਸ਼ਮਣ ਬਣ ਕੇ ਆਣ ਖੜੇ ਹੋਏ ਹਨ ਅਤੇ ਇਸ ਨੂੰ ਪੈਸਾ ਬਣਾਉਣ ਦਾ ਵੀ ਜਰੀਆ ਬਣਾ ਲਿਆ ਗਿਆ ਹੈ। ਦੋਸਤੋ, ਕਿਵੇਂ? ਮੈਂ ਤੁਹਾਨੂੰ ਦੱਸਦਾ ਹਾਂ ਕਿ ਕਾਂਗਰਸ ਸਰਕਾਰ ਦੌਰਾਨ ਸੇਮ ਨਾਲਾ, ਜਿਸ ਦਾ ਪਾਣੀ ਦਾ ਨਿਕਾਸ, ਸਾਰਾ ਸ਼ਹਿਰ ਦਾ ਪਾਣੀ ਦਾ ਨਿਕਾਸ, ਗਲੀਆਂ ਦਾ, ਸੜਕਾਂ ਦਾ, ਚੌਂਕ ਦਾ, ਤਾਂ ਉਹ ਪਾਣੀ ਜਿਹੜਾ ਹੈ, ਉਸ ਦਾ ਨਿਕਾਸੀ ਜਿਹੜੀ ਹੈ, ਉਹਦਾ ਪ੍ਰਬੰਧ ਸੇਮ ਨਾਲਾ ਆਪ ਕਰਦਾ ਸੀ ਔਰ ਸੇਮ ਨਾਲੇ ਦਾ ਜਿਹੜਾ ਪਾਣੀ ਦਾ ਫਲੋ ਬਾਹਰ ਚਲਾ ਜਾਂਦਾ ਸੀ। ਪਰ ਦੋਸਤੋ, ਇਸ ਨੂੰ ਕੰਕਰੀਟ ਬਣਾ ਕੇ, ਇਸ ਵਿੱਚ ਛੋਟੀਆਂ ਪਾਈਪਾਂ ਲਗਾ ਕੇ, ਇਸ ਉੱਪਰ 55 ਲੱਖ ਰੁਪਈਆ ਲਗਾ ਕੇ ਚੂਨਾ ਲਗਾਇਆ ਗਿਆ, ਜਨਤਾ ਦਾ ਪੈਸਾ ਦੋਸਤੋ, ਤੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਫੇਰ ਵੀ ਨਹੀਂ ਹੋਇਆ। ਦੋਸਤੋ, ਹੁਣ ਜਿਹੜੀ ਇਹ ਮਤਲਬ ਜਿਹੜੀ ਸਮੱਸਿਆ ਸੀ, ਮੌਜੂਦਾ ਵਿਧਾਇਕ ਨਰੇਸ਼ ਕਟਾਰੀਆ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਧੀਮਾਨ ਸਾਹਿਬ ਕੋਲ ਪਹੁੰਚੇ ਤੇ ਉਹਨਾਂ ਨੇ ਇਹ ਸਮੱਸਿਆ ਰੱਖੀ, ਕਿਉਂਕਿ ਲੋਕਾਂ ਦੇ ਬੇਸਮੈਂਟਾਂ ਤੇ ਪਾਣੀ ਜਾਂਦਾ ਸੀ, ਜਿੱਥੇ ਉਹਨਾਂ ਦਾ ਮਾਲ ਪਿਆ ਸੀ ਤੇ ਲੱਖਾਂ ਰੁਪਏ ਦਾ ਨੁਕਸਾਨ ਹੋ ਰਿਹਾ ਸੀ, ਜਿਸ ਦੇ ਕਰ ਚੱਲਦਿਆਂ ਸ਼ੇਰਾਂ ਵਾਲਾ ਚੌਂਕ ਤੇ ਪਾਣੀ ਖੜਾ ਰਹਿੰਦਾ ਸੀ ਤੇ ਪੁਰਾਣੀ ਤਲਵੰਡੀ ਰੋਡ ਵੀ ਪਾਣੀ ਨਾਲ ਭਰ ਜਾਂਦੀ ਸੀ ਤੇ ਲੋਕਾਂ ਦੀ ਇੱਕ ਬਹੁਤ ਵੱਡੀ ਜਿਹੜੀ ਹੈ ਇੱਕ ਮੰਗ ਸੀ ਕਿ ਇਸ ਦਾ ਮਸਲੇ ਦਾ ਹੱਲ ਕੀਤਾ ਜਾਵੇ। ਦੋਸਤੋ, 55 ਲੱਖ ਰੁਪਈਆ ਲਗਾ ਕੇ ਵੀ ਜੇਕਰ ਮਸਲਾ ਹੱਲ ਨਾ ਹੋਵੇ ਤਾਂ ਜ਼ਾਹਿਰ ਹੋ ਕਿ ਸਰਕਾਰੀ ਕੰਮ ਕਿੰਨੇ ਨਿਕੰਮੇ ਨੇ ਤੇ ਸਰਕਾਰੀ ਕੰਮਾਂ ਦੇ ਵਿੱਚ ਕਿੰਨਾ ਚੂਨਾ ਲਗਾਇਆ ਜਾਂਦਾ ਹੈ ਤੇ ਕਿਵੇਂ ਠੇਕੇਦਾਰਾਂ ਨੂੰ ਪੈਸੇ ਬਣਦੇ ਹਨ ਤੇ ਕਿਵੇਂ ਇਹਦੇ ਤੇ ਪੈਸਾ ਬਣਾਉਣ ਦਾ ਇੱਕ ਜਰੀਆ ਬਣਾਇਆ ਜਾਂਦਾ ਹੈ। ਦੋਸਤੋ, ਮੌਜੂਦਾ ਸਮੇਂ ਜਦੋਂ ਇਹ ਫਰਿਆਦ ਜਿਹੜੀ ਹੈ ਲੈ ਕੇ ਕਟਾਰੀਆ ਸਾਹਿਬ ਵਿਧਾਇਕ ਗਏ ਤਾਂ ਡਿਪਟੀ ਕਮਿਸ਼ਨਰ ਨੇ ਫੋਨ ਤੇ ਗੱਲ ਕੀਤੀ ਈਓ ਸਾਹਿਬ ਨਾਲ, ਤਾਂ ਨਗਰ ਕੌਂਸਲ ਜੀਰਾ ਨੇ 27 ਲੱਖ ਰੁਪਈਆ ਹੋਰ ਮੰਗ ਲਿਆ। ਪਹਿਲਾਂ 55 ਲੱਖ ਰੁਪਈਆ, ਹੁਣ 27 ਲੱਖ ਰੁਪਈਆ ਦੋਸਤੋ ਹੋਰ ਮੰਗ ਲਿਆ ਕਿ ਇਹਦੇ ਤੇ ਹੋਦੀਆਂ ਬਣਾਈਆਂ ਜਾਣਗੀਆਂ, ਤਾਂ ਫੇਰ ਹੀ ਜਦੋਂ ਹੋਦੀਆਂ ਸਾਫ਼ ਕਰਿਆ ਕਰਾਂਗੇ ਤਾਂ ਪਾਣੀ ਦਾ ਨਿਕਾਸੀ ਹੋਇਆ ਕਰੂਗੀ। ਦੋਸਤੋ, ਜਨਤਾ ਦਾ ਪੈਸਾ ਇਹਨਾਂ ਨੂੰ ਇੰਨਾ ਸਸਤਾ ਹੋ ਗਿਆ ਕਿ ਜਨਤਾ ਪਾਈ ਪਾਈ ਲਈ ਜਿਹੜੀ ਹੈ ਤਰਸਦੀ ਹੈ ਤੇ ਇਹਨਾਂ ਲਈ ਲੱਖਾਂ ਕਰੋੜਾਂ ਰੁਪਏ ਕੁਛ ਵੀ ਨਹੀਂ। ਦੋਸਤੋ, ਮੇਰਾ ਮੰਨਣਾ ਹੈ ਕਿ 27 ਲੱਖ ਰੁਪਈਆ ਲਗਾਉਣਾ ਵੀ ਬੇਕਾਰ ਹੈ। ਹੋਦੀਆਂ ਸਾਫ਼ ਕਰਿਆ ਕਰਾਂਗੇ ਤੇ ਫੇਰ ਪਾਣੀ ਦਾ ਨਿਕਾਸੀ ਹੋਇਆ ਕਰੂਗੀ। ਦੋਸਤੋ, ਜਦੋਂ ਮੁੱਢਲਾ ਬੇਸਿਕ ਹੀ ਨਹੀਂ ਸਹੀ, ਜਦੋਂ ਪਾਈਪਾਂ ਹੀ ਜਿਹੜੀਆਂ ਹੈ ਉਹ ਛੋਟੀਆਂ ਪਾਈਆਂ ਗਈਆਂ ਹੈ, ਪਾਣੀ ਦਾ ਨਿਕਾਸ ਤੁਸੀਂ ਕੀ ਉਮੀਦ ਕਰ ਸਕਦੇ ਹੋ? ਆ ਪਿਛਲੇ ਸਾਲ ਇਹਨਾਂ ਨੇ ਪਾਣੀ ਦੇ ਪੋਚਾ ਮਾਰਿਆ ਤੇ ਲੋਕਾਂ ਨੂੰ ਕਹਿ ਦਿੱਤਾ ਕਿ ਦੋਸਤੋ ਕਿ ਆਪਣਾ ਇਹਦੀ ਸਫਾਈ ਕਰ ਦਿੱਤੀ ਗਈ ਹੈ ਤੇ ਹੁਣ ਪਾਣੀ ਨਹੀਂ ਖੜਾ ਹੋਏਗਾ। ਪਰ ਆਏ ਦਿਨ ਹੁਣ ਜਿਹੜੇ ਹੈ, ਕਿਉਂਕਿ ਬਰਸਾਤਾਂ ਵਾਲੇ ਦਿਨ ਨੇ ਤੇ ਹੁਣ ਇਹ ਜਿਹੜੀ ਸਮੱਸਿਆ ਬੜੀ ਗੰਭੀਰ ਬਣਦੀ ਜਾ ਰਹੀ ਹੈ। ਇਹਦੀ ਕੋਈ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ, ਕੋਈ ਸਿਆਸੀ ਨੇਤਾ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ, ਕੋਈ ਐਗਜ਼ੀਕਿਊਟਿਵ, ਕੋਈ ਅਫਸਰਸ਼ਾਹੀ ਇਹਦੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ। ਲੋਕਾਂ ਨੂੰ ਦੋਸਤੋ ਛੱਡ ਦਿੱਤਾ ਹੈ ਰਾਮ ਭਰੋਸੇ ਤੇ ਲੋਕਾਂ ਨੂੰ ਛੱਡਤਾ ਹੈ ਪਾਣੀ ਭਰੋਸੇ। ਦੋਸਤੋ, ਮੈਂ ਤਾਂ ਇਹ ਮੰਨਦਾ ਹਾਂ ਕਿ 27 ਲੱਖ ਰੁਪਈਆ ਵੀ ਇਹਨਾਂ ਨੇ ਲਗਾ ਕੇ ਇਹਨਾਂ ਨੇ ਠੇਕੇਦਾਰਾਂ ਦੀ ਭੇਟ ਹੀ ਜਿਹੜੀ ਹੈ ਚੜ੍ਹਾਉਣੀ ਹੈ ਔਰ ਪੈਸਾ ਜਿਹੜਾ ਬੇਕਾਰ ਕਰਨਾ ਹੈ। ਇਹਨਾਂ ਨੂੰ ਹਰਗਿਜ਼ ਪੈਸਾ ਨਾ ਦਿੱਤਾ ਜਾਵੇ। ਦੋਸਤੋ, ਮੇਰੀ ਮੰਗ ਹੈ 1 ਰੁਪਈਆ ਵੀ ਨਾ ਦਿੱਤਾ ਜਾਵੇ ਔਰ ਜਿਹੜੀਆਂ ਇਹ ਪਾਈਪਾਂ ਇਹ ਖੋਲ੍ਹੀਆਂ ਜਾਣ। ਦੋਸਤੋ, ਇਹਦੇ ਤੇ ਜਿਹੜਾ ਕੰਕਰੀਟ ਇੰਨਾ ਪਾਇਆ ਗਿਆ ਹੈ, ਇਸ ਨੂੰ ਖੋਲ੍ਹਿਆ ਜਾਵੇ ਤਾਂ ਹੀ ਜ਼ੀਰਾ ਸ਼ਹਿਰ ਦੀ ਜਿਹੜੀ ਲਾਈਫ ਲਾਈਨ ਕਹਾਇਆ ਜਾਣਾ ਸੇਮ ਨਾਲਾ ਹੈ, ਇਹਦੀ ਹੋਂਦ ਫਿਰ ਬਰਕਰਾਰ ਹੋਏਗੀ, ਤਾਂ ਹੀ ਜਿਹੜਾ ਹੈ ਸਮੱਸਿਆ ਹੱਲ ਹੋਏਗੀ। ਨਹੀਂ ਤਾਂ ਦੋਸਤੋ, ਹੇਠਲਾ ਜਿਹੜਾ ਰੱਬ ਹੈ, ਹੇਠਲੀ ਅਦਾਲਤ ਹੈ, ਹੇਠਲੀ ਅਦਾਲਤ ਭਾਵੇਂ ਇਹਨਾਂ ਨੂੰ ਛੱਡ ਦੇਵੇ, ਪਰ ਉੱਪਰਲੀ ਅਦਾਲਤ ਇਹਨਾਂ ਨੂੰ ਹਰਗਿਜ਼ ਮਾਫ ਨਹੀਂ ਕਰੂਗੀ। ਇਹੋ ਜਿਹੇ ਪਾਪ ਦੇ ਕੰਮ ਕਰਦੇ ਨੇ ਦੋਸਤੋ, ਇਹਨਾਂ ਨੂੰ ਉੱਪਰਲੀ ਅਦਾਲਤ ਹਰਗਿਜ਼ ਮਾਫ ਨਹੀਂ ਕਰੇਗੀ ਕਿ ਜਨਤਾ ਦਾ ਪੈਸੇ ਦਾ ਕਿਵੇਂ ਚੂਨਾ ਲਗਾਇਆ ਜਾਂਦਾ ਹੈ, ਕਿਵੇਂ ਪੈਸਾ ਬਰਬਾਦ ਕੀਤਾ ਜਾਂਦਾ ਹੈ। ਕੀ ਕਰਨਾ ਇਹੋ ਜਿਹੀਆਂ ਸਰਕਾਰਾਂ ਦਾ, ਕੀ ਕਰਨਾ ਇਹੋ ਜਿਹੇ ਸਿਆਸੀ ਨੇਤਾਵਾਂ ਦਾ, ਕੀ ਕਰਨਾ ਇਹੋ ਜਿਹੇ ਸਿਸਟਮ ਦਾ, ਕੀ ਕਰਨਾ ਇਹੋ ਜਿਹੀ ਗੰਦੀ ਅਫਸਰਸ਼ਾਹੀ ਦਾ। ਲੱਖ ਲਾਹਨਤਾਂ ਨੇ ਇਹੋ ਜਿਹੇ ਸਿਸਟਮ ਦੀਆਂ, ਲੱਖ ਲਾਹਨਤਾਂ ਨੇ ਇਹੋ ਜਿਹੇ ਗੰਦੇ ਮਾਹੌਲ ਦੀਆਂ, ਜੇ ਲੋਕਾਂ ਲਈ ਇੰਨਾ ਗੰਦਾ ਮਾਹੌਲ ਪੈਦਾ ਕਰ ਰੱਖਿਆ ਹੈ। ਜ਼ੀਰਾ ਸ਼ਹਿਰ ਨੂੰ ਇੱਕ ਛੋਟਾ ਜਿਹਾ ਸ਼ਹਿਰ ਹੋ ਕੇ, ਛੋਟੀ ਆਬਾਦੀ ਵਾਲਾ ਸ਼ਹਿਰ ਹੋ ਕੇ ਇਹ ਨਹੀਂ ਵਸਾ ਸਕਦੇ। ਦੋਸਤੋ, ਲੱਖ ਲਾਹਨਤਾਂ ਇਹੋ ਜਿਹੇ ਨੇਤਾਵਾਂ ਦੀਆਂ, ਲੱਖ ਲਾਹਨਤਾਂ, ਲੱਖਾਂ ਰੁਪਈਏ ਦਾ ਜਿਹੜਾ ਹੈ ਪੈਸਾ ਲੈਂਦੇ ਨੇ ਹਰ ਮਹੀਨੇ ਅਫਸਰਸ਼ਾਹੀ, ਤਾਂ ਲੱਖ ਲਾਹਨਤਾਂ ਇਹਨਾਂ ਨੂੰ। ਇੰਨਾ ਕਹਿੰਦਾ ਹੋਇਆ ਜ਼ੀਰਾ ਬੁਲੇਟਿਨ ਤੋਂ ਅਨਿਲ ਨਰੂਲਾ।